ਹੈਲੋ, ਕਿਵੇਂ ਆਣਾ? ਛੱਡ ਗਿਆ, ਛੱਡ ਗਿਆ।
ਆਪਾਂ ਸਮਾਨ ਦੇਤਾ ਇੱਥੇ।
ਹਾਂ, ਦੋਵੇਂ
ਪੈਕਿੰਗ ਕੀਤੀ ਹੋਈ ਆ।
ਆ ਪਾਉਂਦੇ।
ਕਾਲੀ ਇਹਨੂੰ ਨਮਕੀਨ।
नहीं, बिठाया उसको हमने पाँच दस मिनट जब तक।
ਸੋਤਾ ਰਿਹਾ ਕਿੰਨਾ ਚਿਰ ਤੇ ਆਹ ਕੋਲ ਪੇਮੈਂਟ ਵੀ ਕਰ ਦਿੱਤੀ ਹੋਈ।
ਫੋਨ ਤੋਂ ਗੱਡੀ ਦਾ ਨੰਬਰ ਬੰਦ ਕਿੱਥੋਂ ਦੀ ਗੱਡੀ?
ਨਹੀਂ, ਆਂਦਾ ਇਹਨਾਂ ਦੀ ਦੁ- ਦੁਕਾਨ ਇਹਨਾਂ ਨੂੰ ਪਤਾ।
ਕਿਹਨਾਂ ਦਾ?
ਆਹੋ, ਕਹਿੰਦਾ ਸੁੰਦਰ ਬੇਕਰੀ ਇਹਨਾਂ ਦੇ ਇਹਨਾਂ ਨੇ ਕਹਿੰਦਾ ਦੱਸਿਆ ਮੰਮੀ ਨੂੰ, ਕਹਿੰਦਾ ਕਿ ਤੁਸੀਂ ਉਦੋਂ ਆਏ ਸੀ, ਆਈਸਕ੍ਰੀਮ ਲੈਂਦੀ ਪਈ ਸੀ ਭੈਣ ਤੇ ਤੁਸੀਂ ਪਾਪਾ ਨਾਲ ਲੱਗੇ ਸੀ ਗੱਲਾਂ ਮਾਰਨ।
ਉਹਦੇ ਕੋਈ
ਮਤਲਬ ਉਹਨੇ ਸ਼ੋਅ ਕੀਤਾ ਕਿ ਮੈਂ ਇਹਨਾਂ ਦੀ ਇਹਨਾਂ ਦਾ ਮੁੰਡਾ ਵਾਂ।
ਪੇਟੀਐਮ ਦੀ ਉਹ
ਕਿੰਨਾ ਬੇਕਰੀ ਆ?
ਲੇਕਿਨ
ਸਟੱਡੀ ਕੀਤੀ।
ਜਿਹੜੀ ਗੱਡੀ ਤੇ ਬੜੀ ਨੰਬਰ ਹੈ।
ਚੱਲ ਬਿੱਟੂ, ਵੇਖੀ ਭਲਾ ਉੱਥੇ।
ਚਲੋ।
ਉਹ ਵੇਖੋ, ਮੈਂ ਆਪਣਾ ਵਿਖਾਇਆ, ਉਹ ਕੋਨੇ ਮੈਨੂੰ ਵਿਖਾਇਆ, ਟਿੱਕ ਵੱਜ ਗਈ।
ਨਹੀਂ, ਉਹਨਾਂ
ਓਏ, ਇਹਦੇ ਨਕਲੀ ਮਸੇ।
ਉਹਦਾ ਚੱਲਿਆ ਨਹੀਂ
ਟੈਲੀਗ੍ਰਾਮ ਹੈ।
ਉਹ ਵੇਖੋ, ਮੈਂ ਆਪਣੇ ਫੋਨ 'ਚ ਵੇਖਿਆ, ਮੈਨੂੰ ਵੱਲ ਸ਼ੋਅ ਨਹੀਂ
ਨਹੀਂ, ਉਹਦੀ ਗੈਪ ਉਹਨੇ ਨੰਬਰ ਭਰਿਆ ਨਹੀਂ ਉੱਤੇ ਸਾਰਾ ਕੁਝ।
ਪੂਰੇ ਪੂਰੇ ਨਹੀਂ ਅੱਖਰ ਲਾਏ। ਨਹੀਂ ਨਹੀਂ, ਟਿੱਕ।
ਇਹ ਟੈਲੀਗ੍ਰਾਮ ਐਪ ਆ, ਉਤੋਂ ਇਹ ਪਰਚੇਜ ਕਰਦੇ ਆ ਸੌਫਟਵੇਅਰ ਪੰਜ ਸੱਤ ਸੌ ਹਜ਼ਾਰ ਰੁਪਏ ਦਾ। ਮੇਰੇ ਨਾਲ ਆਪ ਹੋਇਆ ਪਿਛਲੇ ਸਾਲ।
ਉਹ ਹਰੀ ਟਿਕ ਦਿਖਾਤੀ ਨਾ ਨੇ।
ਪੂਰਾ ਡੇਢ ਲੱਖ।
ਮੇਰੇ ਕੋਲ ਨਹੀਂ ਲੱਗੇ ਤੇਈ ਤੇਈ ਹਜ਼ਾਰ ਦਾ ਕੱਪੜਾ।
ਉਹ ਕੰਮ ਆ।
ਰਾਤ ਨੌ ਵਜੇ।
ਉਹ ਮੈਂ ਸ਼ੇ- ਉਹ ਵੇਖੋ, ਮੈਂ ਵੇਖਿਆ, ਮੈਨੂੰ ਸ਼ੋਅ ਨਹੀਂ ਹੋਈ। ਮੰਮੀ ਨੂੰ ਮੈਂ ਇੰਨੀ ਗੱਲ ਕੀਤੀ, ਮੈਂ ਮੰਮੀ ਆਈ ਨਹੀਂ ਪੇਮੈਂਟ
ਫਿਰ ਤੂੰ ਖਿਲਾ।
ਉੱਪਰ ਜਿਹੜੀ ਤੁਹਾਨੂੰ ਫੋਟੋ ਤੇ ਵੀਡੀਓ ਦਿਖ ਰਹੀ ਹੈ ਨਾ, ਇਹ ਬੰਦਾ ਚੋਰ ਆ। ਇਹਨੇ ਸਰਹਾਲੀ ਰਾਜਨ ਟੈਲੀਕਾਮ ਤੋਂ ਬੱਤੀ ਹਜ਼ਾਰ ਅੱਠ ਸੌ ਦੇ ਫੋਨ ਬਾਏ ਕੀਤੇ ਤੇ ਫੇਕ ਕਿਊ ਆਰ ਕੋਡ ਵਿਖਾ ਕੇ ਤੇ ਮਤਲਬ ਹੜੱਪ ਕੇ ਲੈ ਗਿਆ ਵਾ। ਜਿਹਨੂੰ ਵੀ ਜਿਹੜਾ ਵੀ ਬੰਦਾ ਇਹਨੂੰ ਜਾਣਦਾ ਵਾ ਤੇ ਕਮੈਂਟ ਕਰੇ ਜਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਅਸਲੀ ਚੋਰ ਜਿਹੜਾ ਫੜਿਆ ਜਾ ਸਕੇ।
ਕਿਆ ਬੰਦਾ ਇੱਥੇ?
ਇਹ ਹੋਰ ਕਿਸੇ ਦੀ ਬੋਲੋ ਨਾ, ਸਗੋਂ ਇਹੋ ਹੀ ਬੋਲੋ ਤੇ ਚਵਿੰਡਾ ਦੇ ਵੀ ਕੋਈ ਜ਼ਿਆਦਾ ਬੋਲਦਾ ਵਾ। ਉਸਨੇ ਹੀ ਇਹਨਾਂ ਵਿਚਾਰਿਆਂ ਕਿੱਥੇ ਫਿਰਨ ਗਿਆ।
ਚਲੋ, ਆਪਾਂ ਤਾਂ ਰੌਲਾ ਪਾਵਾਂਗੇ।
ਕਰੀ ਜਾਓ ਮਾੜਾ।
ਵੇਖੋ, ਅੱਜ ਕੱਲ ਜ਼ਮਾਨਾ ਵਾ ਮੀਡੀਆ ਦਾ ਤੇ ਮੀਡੀਆ ਕੁਛ ਵੀ ਕਰਾ
ਪਰ ਤੁਹਾਡੇ ਕੋਲ ਇਹੀ ਗਲਤੀ ਹੋਈ ਕਿ ਉਹਨੂੰ ਤੁਸੀਂ ਜਾਣ ਦੇ ਦਿੱਤਾ।
ਇਹਦਾ ਤਾਂ
ਅਸੀਂ ਆਪਣੀ ਗਲਤੀ ਮੰਨਦੇ ਆ।
ਤੋਂ ਵੱਡੀ-
ਲਾਸਟ ਮੈਂ ਵੇਖੋ ਸਾਰੇ
ਬਾਕੀ ਜਦੋਂ
ਮੇਰਾ ਨਾਮ ਅਜੇ ਕੁਮਾਰ ਗੋਲਡੀ ਹੈ ਜੀ।
ਅਜੇ ਜੀ, ਅਜੇ ਜੀ, ਜਿਹੜਾ ਕਾਂਡ ਹੋਇਆ ਅੱਜ ਤੇ ਕੀ ਕਾਂਡ ਹੋਇਆ, ਕੀ ਤੁਹਾਨੂੰ ਕੀ ਲੱਗਦਾ, ਕਿਸ ਤਰ੍ਹਾਂ ਦਾ ਕੋਈ ਭੇਤੀ ਹੈ ਜੀ, ਕੀ?
ਇਹ ਕੋਈ ਮਿਲੀ ਭੁਗਤ ਆ, ਚਵਿੰਡੇ ਦਾ ਕੋਈ ਲੜਕਾ ਨਾਲ ਰਲਿਆ ਵਾ। ਇਹ ਕੋਈ ਗਰੋਹ ਵੱਡਾ ਹੀ ਫਿਰਨ ਡਿਆ, ਚਵਿੰਡੇ ਦੇ ਨਾਲ ਕੋਈ ਰਲ ਕੇ ਇਹ ਫਰੋਡ ਚੱਲਣ ਦਾ ਪਿਆ ਵਾ। ਅਜੇ ਤੱਕ ਵੀ ਐਸਐਚਓ ਸਾਹਿਬ ਨੇ ਇਹਦਾ ਕੋਈ ਕੇਸ ਦਾ ਅਜੇ ਤੱਕ ਹੱਲ ਨਹੀਂ ਹੋਇਆ, ਚਾਹੇ ਉਹ ਗੋਲੀ ਕਾਂਡ ਆ, ਚਾਹੇ ਉਹ ਲੜਕੀ ਘਰ ਲੜਕਾ ਜਿਹੜਾ ਵੜਿਆ ਵਾ, ਉਹ ਵੀ ਕਾਂਡ ਅਜੇ ਤੱਕ ਪੁਲਿਸ ਕੋਲ ਨਹੀਂ ਸੁਲਝਾਇਆ ਗਿਆ। ਮੈਂ ਐਸਐਚਓ ਸਾਹਿਬ ਬੇਨਤੀ ਕਰਦਾ ਕਿ ਇਹ ਇਹੋ ਜਿਹੀਆਂ ਜੋ- ਜੋ ਘਟਨਾ ਹੋ ਰਹੀਆਂ ਨਾ, ਇਹ ਨਹੀਂ ਹੋਣੀਆਂ ਚਾਹੀਦੀਆਂ। ਕੱਲ੍ਹ ਜਿਹੜਾ ਫਰੋਡ ਹੋਇਆ ਵਾ, ਉਹ ਚਵਿੰਡੇ ਦੀ ਪੂਰੀ ਡਿਟੇਲ ਉਹਨੂੰ ਲੜਕੇ ਨੂੰ ਪਤਾ ਸੀ।
ਜਿਸ ਕਰਕੇ ਇਹ ਮੈਂ ਇਹ ਚਾਹੁੰਦਾ ਕਿ ਇਹਦੇ ਛੇਤੀ ਛੇਤੀ ਦਾ ਹੱਲ ਕੀਤਾ ਜਾਵੇ।
ਇਹਨੇ ਹੋਰਾਂ ਕੋਲ ਵੀ ਪਹੁੰਚਿਆ?
ਉਹ ਪਹਿਲਾਂ ਰੈਡੀਮੇਡ ਦੀ ਦੁਕਾਨ ਹੈਗੀ ਆ ਬੋਬੀ ਦੀ, ਉਸ ਦੁਕਾਨ 'ਤੇ ਗਿਆ ਵਾ। ਉਸ ਤੋਂ ਬਾਅਦ ਸੋਨੂ ਜਿਊਲਰ ਹੈਗਾ ਵਾ, ਉਸ ਦੁਕਾਨ 'ਤੇ ਵੀ ਗਿਆ ਵਾ। ਉਹ ਗੱਡੀ ਜਿਹੜੀ ਗੱਡੀ ਦਾ ਨੰਬਰ ਆ, ਉਹ ਸਰਹੰਦ ਦੇ ਕੋਲ ਤੋਂ ਗੱਡੀ ਦਾ ਨੰਬਰ ਆ ਰਿਹਾ ਵਾ, ਉਸ ਨਾਂ 'ਤੇ ਬੋਲਦੀ ਪਈ ਹੈ।
ਤੇ ਕੀ ਲੱਗਦਾ ਕਿ ਹੁਣ ਗਾਂਹ ਕੀ ਹੋਵੇਗਾ ਜੇ ਇਸ ਤਰ੍ਹਾਂ ਦਾ ਨਾ ਨੱਥ ਪਾਈ?
ਅਸੀਂ ਪ੍ਰਸ਼ਾਸਨ ਨੂੰ ਅੱਗੇ ਇਹੋ ਬੇਨਤੀ ਕਰਦੇ ਹਾਂ ਕਿ ਇਹਦਾ ਛੇਤੀ ਛੇਤੀ ਇਹਦਾ ਕੋਈ ਹੱਲ ਕੀਤਾ ਜਾਵੇ, ਇਹ ਕੇਸ ਨੂੰ ਛੇਤੀ ਛੇਤੀ ਹੱਲ ਕੀਤਾ ਜਾਵੇ ਇਸ ਕੇਸ ਦਾ।
ਇਹ ਨਹੀਂ ਹੱਲ ਹੁੰਦਾ ਤੇ
ਅਸੀਂ ਧਰਨਾ ਦਿਆਂਗੇ, ਅਸੀਂ ਜੋ ਵੀ ਹੋਊਗਾ ਪੂਰਾ ਬਾਜ਼ਾਰ ਬੰਦ ਕਰਕੇ, ਪੂਰੀ ਮਾਰਕੀਟ ਬੰਦ ਕਰਕੇ ਪੂਰਾ ਮੁਜ਼ਾਹਰਾ ਕਰਾਂਗੇ।
ਭਾਜੀ, ਅਹ ਕਈ ਚੀਜ਼ਾਂ ਜਿਹੜੀਆਂ ਸਾਹਮਣੇ ਆ ਰਹੀਆਂ, ਜਿੱਦਾਂ ਕਿ ਫਿਰੌਤੀਆਂ ਆ ਰਹੀਆਂ ਵਾ, ਜਿਵੇਂ ਕਿ ਧੋਖਾਧੜੀ ਆ, ਲੁੱਟ ਖੋਹ ਆ, ਤੇ ਇਹ ਚੀਜ਼ਾਂ ਤੁਹਾਨੂੰ ਲੱਗਦਾ ਵਾ ਕਿ ਜਿਹੜੀ ਪ੍ਰਸ਼ਾਸਨ ਹੈ ਜਾਂ ਪੁਲਿਸ ਹੈ ਇਹਦੇ ਤੇ ਕਾਬੂ ਪਾਉਣ 'ਚ ਕਾਮਯਾਬ ਹੈ ਜਾਂ ਇਹ ਵੱਧਦੀਆਂ ਜਾ ਰਹੀਆਂ ਵਾ?
ਇਹ ਸਭ ਨਾਲੋਂ ਵੱਧ ਪਹਿਲੇ ਨੰਬਰ 'ਤੇ ਚਵਿੰਡਾ ਹੀ ਟਾਰਗੇਟ ਹੋਣ ਡਿਆ ਵਾ। ਚਵਿੰਡੇ ਬਹੁਤ ਕੁਛ ਬਹੁਤ ਜਾਣਿਆਂ ਨੂੰ ਪਹਿਲਾਂ ਫਿਰੌਤੀਆਂ ਦੇ ਫੋਨ ਆਏ ਆ, ਉਸ ਤੋਂ ਬਾਅਦ
ਵਜ੍ਹਾ ਟਾਰਗੇਟ ਹੋਣ ਦੀ ਵਜ੍ਹਾ?
ਟਾਰਗੇਟ ਹੋਣ ਦਾ ਪ੍ਰਸ਼ਾਸਨ, ਕੋਈ ਪੁਲਿਸ ਕੋਈ ਵੀ ਅਜੇ ਤੱਕ ਕੇਸ ਕੋਈ ਹੱਲ ਨਹੀਂ ਕਰਨ ਦੀ। ਪੁਲਿਸ ਵੱਲੋਂ ਕੋਈ ਵੀ ਇਹੋ ਜਿਹਾ ਕੋਈ ਹੁੰਦਾ ਹੀ ਨਹੀਂ ਬਾਜ਼ਾਰ ਵਿੱਚ ਕੋਈ ਕਿਸੇ ਦਾ ਵੀ ਕਿ ਪੁਲਿਸ ਦਾ ਸਹਿਯੋਗ ਹੋਵੇ।
ਕਿੰਨੀ ਕੁ ਦਹਿਸ਼ਤ ਹੈ ਚਵਿੰਡੇ 'ਚ?
ਚਵਿੰਡੇ 'ਤੇ ਬਹੁਤ ਜ਼ਿਆਦਾ ਦਹਿਸ਼ਤ ਹੈ ਜੀ, ਬਾਜ਼ਾਰ ਮਾਰਕੀਟ ਬਿਲਕੁਲ ਹੀ ਬੰਦ ਵਰਗੇ ਹਿਸਾਬ ਹੈ ਜੀ।
ਮੇਰਾ ਨਾਮ ਆ ਜੀ ਰਾਜਨ। ਪਿੰਡ
ਰਾਜਨ ਜੀ, ਅੱਜ ਤੁਸੀਂ ਇੱਥੇ ਚਵਿੰਡਾ ਦੇਵੀ ਆਏ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਕਰਨ ਆਏ?
ਮੇਰਾ ਨਾਮ ਰਾਜਨ, ਮੇਰਾ ਪਿੰਡ ਹੈਗਾ ਸਰਹਾਲੀ ਮੰਡ। ਆਪਣੀ ਨਾ ਸਰਹਾਲੀ ਕਲਾਂ ਵਾ ਦੁਕਾਨ ਆ, ਟੈਲੀਕਾਮ ਆਪਣਾ ਰਾਜਨ ਟੈਲੀਕਾਮ ਦੇ ਨਾਮ ਤੋਂ। ਆਪਣੇ ਕੋਲ ਨਾ ਇੱਕ ਬੰਦਾ ਆਇਆ ਸੀ ਅਣਪਛਾਤਾ, ਉਹਨੇ ਕੀ ਕੀਤਾ ਕਿ ਫੇਕ ਕਿਊ ਆਰ ਕੋਡ ਵਿਖਾ ਕੇ ਮੇਰੇ ਕੋਲ ਦੋ ਫੋਨ ਲੈ ਲਏ ਆ, ਇੱਕ ਵੀਵੋ ਦਾ ਟੀ ਫੋਰ ਐਕਸ ਮਾਡਲ ਸੀ, ਇੱਕ ਸੈਮਸੰਗ ਦਾ ਏ ਸੋਲਾਂ ਮਾਡਲ ਸੀ। ਅਤੇ ਆ ਸਾਨੂੰ ਪਤਾ ਲੱਗਾ ਸੀ ਕਿ ਜਿਹੜਾ ਬੰਦਾ ਮਤਲਬ ਜਿਹਨੇ ਫਰੋਡ ਕੀਤਾ ਵਾ ਨਾ, ਉਹਨੇ ਚਵਿੰਡਾ ਦੇਵੀ ਵੀ ਸੇਮ ਫਰੋਡ ਕੀਤਾ। ਸਾਨੂੰ ਵੀਡੀਓ ਸ਼ੋਅ ਹੋਈ ਸੀ ਕੋਈ, ਇਸ ਕਰਕੇ ਅਸੀਂ ਇੱਥੇ ਮਤਲਬ ਪ- ਫੋਨ ਛਾਣ ਕਰਨ ਲਈ ਆਏ ਹਾਂ ਕਿ ਸਾਨੂੰ ਕਿ ਉਹੀ ਬੰਦਾ ਸ਼ਾਇਦ ਮਿਲ ਸਕੇ, ਪਰ ਅਫਸੋਸ ਕਿ ਨਹੀਂ ਮਿਲਿਆ। ਅਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਕਿ ਉਹ ਬੰਦਾ ਹੋਇਆ ਇੱਦਾਂ ਸੀ ਕਿ ਮਤਲਬ ਅ, ਮੈਂ ਤਾਂ ਹੈ ਨਹੀਂ ਸੀ, ਸੰਡੇ ਦੀ ਗੱਲ ਆ, ਫਾਦਰ ਸਾਹਿਬ ਮੇਰੇ ਬੈਠੇ ਸ਼ੋਪ 'ਤੇ।
ਕੀ ਹੋਇਆ ਕੀ ਸੀ ਤੁਹਾਡੇ ਨਾਲ, ਕਿਸ ਤਰ੍ਹਾਂ?
ਉਹਨੇ ਕੀ ਕੀਤਾ ਕਿ ਜ ਆ ਕੇ ਮੈਨੂੰ ਕਾਲ ਕੀਤੀ, ਕਹਿੰਦਾ ਕਿ ਮੈਂ ਇੱਦਾਂ ਇੱਦਾਂ ਦੀਪੂ ਸੁਨਿਆਰਾ ਬੋਲਦਾ ਵਾਂ, ਫੇਕ ਹੀ ਕਹਿ ਦਿੱਤਾ, ਕਿਸੇ ਦਾ ਨਾਮ ਲੈ ਲਿਆ। ਉਹ ਤੋਂ ਬਾਅਦ ਆ ਕੇ ਕਹਿੰਦਾ ਕਿ
ਕੋਈ ਹੈਗਾ ਜੀ ਤੁਹਾਡੇ ਸਰਹਾਲੀ?
ਨਹੀਂ ਜੀ, ਦੀਪੂ ਸੁਨਿਆਰਾ ਕੋਈ ਨਹੀਂ ਹੈਗਾ ਸੀ। ਬਾਅਦ 'ਚ ਉਹਨੇ ਫੇਕ ਨਾਮ ਲੈ ਕੇ ਇੱਦਾਂ ਹੀ ਗੱਲਾਂ 'ਚ ਵਰਗਲਾ ਕੇ ਅਤੇ ਮਤਲਬ ਦੋ ਫੋਨ ਪਸੰਦ ਕਰ ਲਏ ਅਤੇ ਬਾਅਦ 'ਚ ਫੇਕ ਕਿਊ ਆਰ ਕੋਡ ਵਿਖਾ ਕੇ ਅਤੇ ਬਸ ਫਰੋਡ ਹੋ ਗਿਆ, ਭੱਜ ਗਿਆ ਫਿਰ ਬਾਅਦ।
ਤੁਸੀਂ ਨਹੀਂ ਸੀ ਹੈਗੇ ਮਤਲਬ ਤੁਹਾਡੇ ਪਿਤਾ ਜੀ ਸੀ?
ਨਹੀਂ, ਮੈਂ ਨਹੀਂ ਹੈਗਾ, ਮੇਰੇ ਫਾਦਰ ਸਾਹਿਬ ਦੇ ਨਾਲ ਇੱਕ ਮੁੰਡਾ ਰੱਖਿਆ ਆਪਾਂ, ਅਜੇਪਾਲ ਸਿੰਘ ਉਹਦਾ ਨਾਮ ਆ, ਇੱਕ ਉਹ ਸੀ, ਦੋ ਜਣੇ ਸੀ ਉੱਥੇ।
ਕਿੰਨੇ ਦਾ ਨੁਕਸਾਨ ਹੋਇਆ?
ਆਪਣਾ ਨੁਕਸਾਨ ਹੋਇਆ ਵਾ ਪੈਂਤੀ ਹਜ਼ਾਰ ਰੁਪਏ ਨੁਕਸਾਨ ਹੋ ਗਿਆ, ਦੋ ਫੋਨ ਸੀ ਆਪਣੇ। ਹਾਂਜੀ।
ਤੇ ਦਰਖਾਸਤ ਦਿੱਤੀ ਇਹਦੀ?
ਦਰਖਾਸਤ ਦਿੱਤੀ ਹੋਈ ਹੈ ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਮੈਂ ਗਿਆ ਸੀ ਉੱਥੇ ਥਾਣਾ, ਪਰ ਉਹਨਾਂ ਨੇ ਕੋਈ ਏਡੀ ਜ਼ਿਆਦਾ ਰਿਸਪੋਂਸ ਨਹੀਂ ਦਿੱਤਾ, ਨਾ ਕਲੀਅਰ ਰਿਸਪੋਂਸ ਨਹੀਂ ਹੈਗਾ ਉਹਨਾਂ ਦਾ।
ਕੀ ਲੱਗਦਾ ਕਿ ਤੁਹਾਨੂੰ ਜਿਵੇਂ ਇਸ ਠੱਗੀਆਂ ਮਾਰਨ ਦੇ ਆ ਤੇ ਕਿਸ ਤਰ੍ਹਾਂ ਲੱਗਦਾ?
ਇਹਨਾਂ ਨੂੰ ਆਪਾਂ ਅ, ਨੱਥ ਪਾਉਣੀ ਚਾਹੀਦੀ ਹੈ। ਮੈਂ ਇਹ ਮੇਰੀ ਤਾਂ ਇਹੋ ਹੀ ਆ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਅਤੇ ਬਣਦੀ ਤੋਂ ਬਣਦੀ ਕਾਰਵਾਈ ਜਿਹੜੀ ਇਹਨਾਂ 'ਤੇ ਕੀਤੀ ਜਾਵੇ। ਠੀਕ ਹੈ ਜੀ।
ਨਾ ਕੱਲ੍ਹ ਦਾ ਮੈਸੇਜ ਆਇਆ ਸੀ ਆਪਾਂ ਨੂੰ, ਉਹਦੇ ਵਿੱਚ ਇੱਕ ਦਰਖਾਸਤ ਆਈ ਆ ਸੋਨੀਆ ਵੱਲੋਂ, ਇਹ ਸੋਨੀਆ ਵਾਈਫ ਆਫ ਕੁਲਦੀਪ ਸਿੰਘ।
ਇਹ ਨਾ ਸੁਨਿਆਰੇ ਦੁਕਾਨ ਕਰਦੀ, ਲੇਡੀਜ਼ ਕਰਦੀ ਆ। ਇਹ ਕੋਈ ਆਇਆ ਮੁੰਡਾ ਆਇਆ ਤੇ ਉਹਨੇ ਆਣ ਕੇ ਇਹਨੂੰ ਸੋਨਾ ਲਿਆ, ਉਸ ਤੋਂ ਬਾਅਦ ਉਹਨੇ ਕਾਰਡ ਸਵੈਪ ਕੀਤਾ ਵਾ, ਉਹ ਪੈਸੇ ਕੈਸ਼ ਨਹੀਂ ਹੋਏ ਤੇ ਉਹ ਫਿਰ ਬਾਅਦ ਦੇ ਵਿੱਚ ਪਤਾ ਲੱਗਾ ਵੀ ਉਹ ਫਰੋਡ ਕਰਕੇ ਤੇ ਸੋਨਾ ਲੈ ਕੇ ਚਲਾ ਗਿਆ। ਉਸ ਸੰਬੰਧੀ ਅਸੀਂ ਵੈਰੀਫਾਈ ਕਰ ਰਹੇ ਹਾਂ, ਕੈਮਰੇ ਚੈੱਕ ਕੀਤੇ ਆ, ਹੋਰ ਵੀ ਆਪਾਂ ਐਂਗਲਾਂ ਤੋਂ ਜਾਂਚ ਕਰ ਰਹੇ ਹਾਂ ਤੇ ਇਹ ਮੁਕੱਦਮਾ ਦਰਜ ਕੀਤਾ, ਉਹਦੇ ਸੰਬੰਧੀ ਫਿਰ ਇਹ ਕਾਰਵਾਈ ਅਮਲ 'ਚ ਲਿਆਂਦੀ।
ਕਹਿੰਦੇ ਕਿ ਹੋ ਪਹਿਲਾਂ ਵੀ ਅਹ, ਅਹ, ਤੁਰਦਾ ਫਿਰਦਾ ਰਿਹਾ ਥੋੜ੍ਹੀ ਦੇਰ ਪਹਿਲਾਂ ਹਰ ਕਿਤੇ ਗਿਆ।
ਉਹ ਸਰ ਇੱਦਾਂ ਵਾ ਵੀ ਬਾਜ਼ਾਰ ਦੇ ਵਿੱਚ ਵੇਖਿਆ ਗਿਆ ਤੁਰਦਾ ਫਿਰਦਾ, ਜਿਹੜੇ ਅਸੀਂ ਦੇਖਿਆ, ਖੁਦ ਆਪ ਦੇਖਿਆ ਵਾ। ਤੇ ਜਿਹੜੇ ਆਪਾਂ ਕੈ- ਕੈਮਰੇ ਖੰਗਾਲੇ ਆ ਤੇ ਦੁਕਾਨ ਦੇ ਵਿੱਚ ਇਸ ਦੇ ਗਿਆ ਵਾ, ਇੱਕ ਤੇ ਹੋਰ ਗਿਆ ਵਾ ਤੇ
ਕਹਿੰਦੇ ਇੱਕ ਸਰਹਾਲੀ ਦੁਕਾਨ ਵੀ ਕਰਕੇ ਆਇਆ ਕੋਈ ਕਦੀ ਇੱਥੇ ਮੋਬਾਈਲਾਂ ਦੀ ਦੁਕਾਨ।
ਉਹਦੇ ਬਾਰੇ ਅਜੇ ਮੈਨੂੰ ਕੋਈ ਸੂਚਨਾ ਨਹੀਂ ਮਿਲੀ। ਮੈਂ ਆਪਣੇ ਤੌਰ ਤੇ ਕਰ ਰਿਹਾ ਪਤਾ, ਮੁਲਾਜ਼ਮ ਭੇਜਿਆ ਉੱਧਰ, ਮੈਂ ਮੁਲਾਜ਼ਮ ਭੇਜੇ ਆ ਵੀ ਸ- ਸਰਹਾਲੀ ਪਤਾ ਕਰਨ ਵਾਸਤੇ।
ਇਹ ਜੇ ਪੁਲਿਸ ਅਫਸਰ ਹੁੰਦੇ ਨੇ ਤੇ ਕਿਸ ਤਰ੍ਹਾਂ ਦਾ ਸੁਨੇਹਾ ਦੇਣਾ ਚਾਹੋਗੇ ਪਬਲਿਕ ਨੂੰ ਕਿ ਅਸੀਂ ਠੱਗੀ ਤੇ ਲੱਗਾ ਹੈ?
ਮੈਂ ਤਾਂ ਹੁਣ ਕਹਿ ਰਿਹਾ ਵੀ ਜਿਹੜੇ ਠੱਗ ਨੇ, ਇਹਨਾਂ ਨੇ ਕੋਈ ਨਾ ਕੋਈ ਜਰੀਆ ਬਣਾਇਆ, ਕੋਈ ਨਾ ਕੋਈ ਵੀ ਜਰੀਆ ਬਣਾ ਲੈਂਦੇ ਆ ਠੱਗੀ ਮਾਰਨ ਦਾ, ਭਾਵੇਂ ਕੋਈ ਸੋਸ਼ਲ ਮੀਡੀਆ ਤੋਂ ਕਰ ਲੈਂਦੇ ਜਾਂ ਕਿਸ ਦਾ ਅਕਾਊਂਟ ਹੈਂਗ ਕਰ ਲੈਂਦੇ ਆ। ਆਪਾਂ ਇਹਨਾਂ ਨੂੰ ਸੁਚੇਤ ਰਹਿਣਾ ਚਾਹੀਦਾ ਵਾ ਕਿ ਜਦ ਉਹਨੇ ਪੈਸੇ ਪਾਏ ਨਹੀਂ ਸੀ ਤੇ ਉਹਨੂੰ ਆਪਾਂ ਸੋਨਾ ਨਹੀਂ ਦੇਣਾ ਚਾਹੀਦਾ। ਜਿੰਨਾ ਚਿਰ ਕੈਸ਼ ਨਾ ਹੁੰਦਾ ਆਪਾਂ ਉਹਨੂੰ ਸੋਨਾ ਨਾ ਦਿੰਦੇ। ਇਸ ਕਰਕੇ ਮੈਂ ਇਹੋ ਸੁਚੇਤ ਕਰਦਾ ਵੀ ਇਹਨਾਂ ਤੋਂ ਸੁਚੇਤ ਰਿਹਾ ਜਾਏ।
ਨਹੀਂ ਇੰਚਾਰਜ ਸਾਹਿਬ, ਨਾਲੇ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਨਾਂ ਲੈ ਰਹੇ ਨੇ ਅਹ, ਦਸ ਵਾਲੇ ਵਗੈਰਾ, ਉਹਨੇ ਦੇ ਇੱਕ ਦਾ ਉਹਨੇ ਨਿਸ਼ਾਨ ਪਾਇਆ ਕਿ ਜਿਵੇਂ ਸਾਰਾ ਕੁਝ ਉਹਨਾਂ ਬਾਰੇ ਜਾਣਦਾ ਹੋਵੇ, ਤੇ ਤੁਹਾਨੂੰ ਲੱਗਦਾ ਨਹੀਂ ਕਿ ਭੇਜੀ ਹੈ ਕੋਈ?
ਹੋ ਸਕਦਾ ਇਹਨਾਂ ਦੇ ਕੋਈ ਰਿਸ਼ਤੇਦਾਰੀ ਦੇ ਵਿੱਚ ਹੋਏ ਜਾਂ ਜਾਂ ਪਿੱਛੇ ਕੋਈ ਬੰਦਾ ਬੈਠਾ ਹੋਏ ਜਿਹੜਾ ਜਿਹਨੇ ਦੱਸ ਕੇ ਭੇਜਿਆ ਹੋਏ, ਉਹ ਤੇ ਤਫਤੀਸ਼ ਦੌਰਾਨ ਹੀ ਸਾਹਮਣੇ ਆਏਗਾ।